ਜਿਹੜਾ ਸਟੇਟ ਡਿਪਾਰਟਮੈਂਟ ਆ, ਇਹਨਾਂ ਨੇ ਸਾਰਾ ਆਪਣਾ ਕੰਮ ਤਿਆਰ ਕਰ ਲਿਆ ਆ। ਥੋੜੇ ਦਿਨਾਂ ਦੇ ਵਿੱਚ ਵਿੱਚ ਜਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹ ਈਮੇਲ ਭੇਜਣ ਲੱਗੇ ਆ ਆਪਣੇ ਮੁਲਾਜ਼ਮਾਂ ਨੂੰ, ਜਿਹਦੇ ਵਿੱਚ ਉਹਨਾਂ ਨੂੰ ਕਹਿ ਦੇਣਾ ਕਿ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ। ਕਿ ਲਗਭਗ 15% ਯੂਐਸ ਬੇਸਡ ਸਟਾਫ ਦੇ ਉੱਤੇ ਕੱਟ ਲੱਗੂਗਾ ਤੇ ਜਿਹੜਾ ਲਗਭਗ 2000 ਲੋਕ ਇਹਦੇ ਵਿੱਚ ਲੱਗਦੇ ਆ। ਤੇ ਉਹ ਕਹਿੰਦੇ ਸਾਨੂੰ ਸਿਰਫ ਇਸ ਕਰਕੇ ਕੱਢ ਦੇਣਾ ਵੀ ਤੁਸੀਂ ਆਪਣਾ ਬਜਟ ਘਟਾਉਣਾ ਚਾਹੁੰਦੇ ਆ, ਇਹ ਸਹੀ ਨਹੀਂ ਆ। ਸੁਪਰੀਮ ਕੋਰਟ ਨੇ, ਆਪਾਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਅਲਾਉ ਕਰ ਦਿੱਤਾ ਸੀ ਕਿ ਹਾਂਜੀ, ਅਸੀਂ ਤੁਹਾਨੂੰ ਆਗਿਆ ਦਿੰਦੇ ਹਾਂ, ਤੁਸੀਂ ਕੱਢ ਸਕਦੇ ਆ, ਕੋਈ ਨਹੀਂ ਤੁਹਾਨੂੰ ਰੋਕ ਸਕਦਾ। ਥੋੜੇ ਦਿਨ ਪਹਿਲਾਂ ਦਾ ਜਦੋਂ ਦਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਕਿ ਰਾਸ਼ਟਰਪਤੀ ਟਰੰਪ ਆਪਣੇ ਲੇ ਆਫਸ ਤੇ ਜਿਹੜਾ ਪ੍ਰੋਸੈਸ ਆ ਉਹਨੂੰ ਜਾਰੀ ਕਰ ਸਕਦੇ ਆ, ਉਹਦੇ ਤੋਂ ਬਾਅਦ ਲਗਾਤਾਰ ਕਰਮਚਾਰੀਆਂ ਦੇ ਵਿੱਚ ਡਰ ਆ। ਅੱਜ ਸੂਚਨਾ ਇਹ ਮਿਲੀ ਆ ਕਿ ਜਿਹੜਾ ਸਟੇਟ ਡਿਪਾਰਟਮੈਂਟ ਆ, ਇਹਨਾਂ ਨੇ ਸਾਰਾ ਆਪਣਾ ਕੰਮ ਤਿਆਰ ਕਰ ਲਿਆ ਆ। ਥੋੜੇ ਦਿਨਾਂ ਦੇ ਵਿੱਚ ਵਿੱਚ ਜਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹ ਈਮੇਲ ਭੇਜਣ ਲੱਗੇ ਆ ਆਪਣੇ ਮੁਲਾਜ਼ਮਾਂ ਨੂੰ, ਜਿਹਦੇ ਵਿੱਚ ਉਹਨਾਂ ਨੂੰ ਕਹਿ ਦੇਣਾ ਕਿ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ। ਸਟੇਟ ਡਿਪਾਰਟਮੈਂਟ ਆਪਣੇ ਮੁਲਾਜ਼ਮਾਂ ਨੂੰ ਈਮੇਲ ਤਿਆਰ ਕਹਿੰਦੇ ਕਰ ਲਈ ਆ, ਭੇਜਣੀ ਆ, ਲਗਭਗ ਸਾਰਾ ਕੁਝ ਹੋ ਚੁੱਕਾ ਆ, ਜਿਹਦੇ ਤਹਿਤ ਉਹਨਾਂ ਨੂੰ ਦੱਸਿਆ ਜਾਣਾ ਕਿ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਜਿਹੜਾ ਰਾਸ਼ਟਰਪਤੀ ਟਰੰਪ ਦੀ ਵੱਡੀ ਸਕੀਮ ਦਾ ਹਿੱਸਾ ਆ ਕਿ ਸਰਕਾਰ ਦਾ ਆਕਾਰ ਛੋਟਾ ਹੋਣਾ ਚਾਹੀਦਾ, ਫੈਡਰਲ ਸਰਕਾਰ ਦਾ ਆਕਾਰ ਛੋਟਾ ਹੋਣਾ ਚਾਹੀਦਾ, ਇਸ ਜਿਹੜਾ ਸਟੇਟ ਡਿਪਾਰਟਮੈਂਟ ਵਾਲੇ ਮਾਮਲੇ ਦੇ ਵਿੱਚ 2000 ਨੌਕਰੀਆਂ ਤੇ ਕੱਟ ਲੱਗ ਸਕਦਾ ਸਿੱਧਾ, ਜਿਹੜਾ ਮਾਹਰ ਦੱਸਦੇ ਆ। ਹਾਲਾਂਕਿ ਜਦੋਂ ਅਨਾਉਂਸਮੈਂਟ ਹੁੰਦੀ ਆ, ਉਹ ਹੀ ਫਾਈਨਲ ਪਤਾ ਲੱਗਣਾ ਐਗਜ਼ੈਕਟਲੀ ਹੈ ਕੀ ਆ, ਪਰ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਨੇ ਕਿਹਾ ਆ ਕਿ ਕਾਂਗਰਸ ਨੇ ਜਿਹੜਾ ਪਲਾਨ, ਉਹਨਾਂ ਨੇ ਕਾਂਗਰਸ ਨੂੰ ਦੱਸਿਆ ਆ, ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਨੇ ਕਾਂਗਰਸ ਨੂੰ ਦੱਸਿਆ ਆ ਕਿ ਲਗਭਗ 15% ਯੂਐਸ ਬੇਸਡ ਸਟਾਫ ਦੇ ਉੱਤੇ ਕੱਟ ਲੱਗੂਗਾ ਤੇ ਜਿਹੜਾ ਲਗਭਗ 2000 ਲੋਕ ਇਹਦੇ ਵਿੱਚ ਲੱਗਦੇ ਆ। ਹੁਣ ਮੋਰਲ ਬਹੁਤ ਲੋ ਆ ਜਿਹੜਾ ਲੋਕਾਂ ਦੀ ਜਿਹੜੀ, ਮਤਲਬ ਉਹਨਾਂ ਦਾ ਆਪਣਾ ਮੁਲਾਜ਼ਮ ਕੰਮ ਕਰਨ ਵਾਲੇ ਨੇ, ਉਹਨਾਂ ਦਾ ਮਨੋਬਲ ਬਹੁਤ ਜ਼ਿਆਦਾ ਥੱਲੇ ਗਿਆ ਹੈ, ਸਪੈਸ਼ਲੀ ਕਿਉਂਕਿ ਉਹ ਕਹਿੰਦੇ ਅਸੀਂ ਤੇ ਐਕਸਟਰਾ ਆਵਰ ਕੰਮ ਕਰਦੇ ਰਹੇ ਹਾਂ ਜਦੋਂ ਐਮਰਜੈਂਸੀ ਸੀਗੀਆਂ, ਆਹ ਅਮਰੀਕਨਸ ਦੀ ਮਦਦ ਕਰਨੀ ਸੀ ਜਦੋਂ ਇਜ਼ਰਾਈਲ ਤੇ ਇਰਾਨ ਵਾਲੀ ਲੜਾਈ ਦੇ ਵਿੱਚ ਜਾਂ ਕਿਤੇ ਵੀ, ਅਸੀਂ ਤੇ ਵਾਧੂ ਕੰਮ ਕਰਦੇ ਰਹੇ ਹਾਂ, ਕਈ ਸਾਲਾਂ ਤੋਂ ਤੇ ਦਹਾਕਿਆਂ ਤੋਂ ਕੰਮ ਕਰਦੇ, ਤੇ ਉਹ ਕਹਿੰਦੇ ਸਾਨੂੰ ਸਿਰਫ ਇਸ ਕਰਕੇ ਕੱਢ ਦੇਣਾ ਵੀ ਤੁਸੀਂ ਆਪਣਾ ਬਜਟ ਘਟਾਉਣਾ ਚਾਹੁੰਦੇ ਆ, ਇਹ ਸਹੀ ਨਹੀਂ ਆ। ਜਿਹੜੇ ਕੁਝ ਕਹਿੰਦੇ ਆ ਕਿ ਲੀਡਰਸ਼ਿਪ ਸਿਰਫ ਕਾਸਟ ਕੱਟ ਕਰਨ ਦੇ ਲਈ ਕਰ ਰਹੀ ਹੈ, ਜਿਹੜਾ ਉਹਨਾਂ ਨੇ ਕ੍ਰਾਈਸਿਸ ਦੇ ਵਿੱਚ ਕੰਮ ਕੀਤਾ ਉਹਦੀ ਕਦਰ ਨਹੀਂ ਕੀਤੀ ਜਾ ਰਹੀ। ਇਹ ਵੀ ਕਿਹਾ ਆ ਜਿਹੜੀ ਮਾਰਕੋ ਰੂਬੀਓ ਨੇ ਤੇ ਇੱਥੋਂ ਤੱਕ ਕਿਹਾ ਕਿ ਬਲੋਟਡ ਬਿਊਰੋਕ੍ਰੇਸੀ, ਜਿਹੜਾ ਉਹਨਾਂ ਨੇ ਸ਼ਬਦ ਵਰਤਿਆ ਆ ਕਿ ਜਿਹੜੀ ਡਿਪਾਰਟਮੈਂਟ ਐਡਾ ਵੱਡਾ ਹੋ ਚੁੱਕਾ ਤੇ ਜਿਹੜਾ ਇਨਐਫੀਸ਼ੀਐਂਟ ਆ, ਮਤਲਬ ਕੰਮ ਨਹੀਂ ਕਰਦਾ ਤੇ ਸਿਰਫ ਇੱਕ ਮਤਲਬ ਇਹਨੂੰ ਇੱਕ ਉਹਨਾਂ ਨੇ ਕਿਹਾ ਵੀ ਇਹ ਸਿਰਫ ਤੇ ਸਿਰਫ ਜਿਹੜੀ ਇੱਕ ਬਹੁਤ ਰੈਡੀਕਲ ਆਈਡੀਓਲੋਜੀ ਆ ਉਹਨੂੰ ਪ੍ਰਮੋਟ ਕਰ ਰਹੇ ਆ। ਸੁਪਰੀਮ ਕੋਰਟ ਨੇ, ਆਪਾਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਅਲਾਉ ਕਰ ਦਿੱਤਾ ਸੀ ਕਿ ਹਾਂਜੀ, ਅਸੀਂ ਤੁਹਾਨੂੰ ਆਗਿਆ ਦਿੰਦੇ ਆ, ਤੁਸੀਂ ਕੱਢ ਸਕਦੇ ਆ, ਕੋਈ ਨਹੀਂ ਤੁਹਾਨੂੰ ਰੋਕ ਸਕਦਾ ਤੇ ਕੋਈ ਕਾਂਗਰਸ ਤੋਂ ਪੁੱਛਣ ਦੀ ਲੋੜ ਨਹੀਂ ਆ। ਕੋਰਟ ਨੇ ਜਿਹੜਾ ਪਹਿਲਾ ਰੂਲ ਸੀਗਾ, ਜਿਹਦੇ ਵਿੱਚ ਇਹ ਸੀਗਾ ਕਿ ਰਾਸ਼ਟਰਪਤੀ ਕੋਲੇ ਅਧਿਕਾਰ ਤਾਂ ਹੈ ਵੀ ਉਹ ਕੱਢ ਸਕਦੇ ਡਿਪਾਰਟਮੈਂਟ ਵਿੱਚੋਂ, ਪਰ ਇੰਨੇ ਵੱਡੇ ਪੱਧਰ ਦੇ ਉੱਤੇ ਇਕੱਠੇ ਨਹੀਂ ਕੱਢ ਸਕਦੇ। ਹੁਣ ਇਹਨਾਂ ਨੇ ਉਹ ਨਿਯਮ ਵੀ ਚੱਕ ਦਿੱਤਾ ਕਿ ਕੋਈ ਮਸਲਾ ਨਹੀਂ ਹੈ, ਤੁਸੀਂ ਕੱਢ ਸਕਦੇ ਆ। ਸੋ ਸਿਰਫ ਇਹ ਸਟੇਟ ਡਿਪਾਰਟਮੈਂਟ ਦਾ ਮਾਮਲਾ ਨਹੀਂ ਆ, ਜਿਹੜੀਆਂ ਦੂਜੀਆਂ ਏਜੰਸੀਜ਼ ਨੇ, ਜਿਵੇਂ EPA ਆ ਜਾਂ ਨੈਸ਼ਨਲ ਵੈਦਰ ਸਰਵਿਸਿਜ਼ ਨੇ, ਉਹ ਵੀ ਇਸ ਵੇਲੇ ਦੇਖ ਰਹੇ ਆ ਕਿ ਜੌਬ ਕੱਟ ਇਹਨਾਂ ਆਰਗੇਨਾਈਜੇਸ਼ਨ ਦੇ ਵੱਡੇ ਪੱਧਰ ਦੇ ਉੱਤੇ ਆਉਣਾ ਆ। ਲੇ ਆਫਸ ਜਿਹੜੀਆਂ, ਕਿਉਂਕਿ ਲੋਕ ਪਸੰਦ ਨਹੀਂ ਕਰਦੇ ਇਹਨੂੰ, ਕੁਝ ਵਰਕਰ ਕਹਿੰਦੇ ਆ ਕਿ ਘੱਟੋ ਘੱਟ ਜਿਹੜਾ ਜੋ ਕੁਝ ਹੋਣਾ ਉਹ ਹੋ ਜਵੇ, ਘੱਟੋ ਘੱਟ ਜਿਹੜੀ ਇੱਕ ਉਹ ਕਹਿ ਲਓ ਕਿ ਜਿਹੜੀ ਮਤਲਬ ਅਨਐਕਸਪੈਕਟਡ ਜਿਹੜੀ ਚੀਜ਼ ਆ, ਉਹਨੂੰ ਤਾਂ ਘੱਟੋ ਘੱਟ ਉਹ ਮਤਲਬ ਅਨਸਰਟਨਟੀ ਆ, ਜਿਹੜੀ ਇੱਕ ਅਨਿਸ਼ਚਿਤਤਾ ਬਣੀ ਆ ਵੀ ਕੱਲ੍ਹ ਨੂੰ ਬਣਨਾ ਪਤਾ ਕੀ ਆ, ਵੀ ਜੋ ਕਰਨਾ ਕਰਦੇ ਹੋ, ਘੱਟੋ ਘੱਟ ਇਸ ਗੱਲ ਦਾ ਪਤਾ ਤਾਂ ਲੱਗੂਗਾ। ਪਰ ਲੋਕਾਂ ਦੇ ਵਿੱਚ ਇਸ ਵੇਲੇ ਬਹੁਤ ਸਾਰਾ ਜਿਹੜਾ ਚਿੰਤਾ ਤੇ ਡਰ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।